ਪਤਾ ਕੀ ਆ, ਆਪਣੇ ਸਮਾਜ ਵਿੱਚ ਸੈਕਟਰੀ ਵਰਗੇ ਜ਼ਿਆਦਾ ਆ, ਠੀਕ ਆ। ਉਹ ਸੈਕਟਰੀ ਇੱਕ ਅਹੁਦੇ ਤੇ ਹੀ, ਪਰ ਘਰਾਂ ਵਿੱਚ ਵੀ ਬੜੇ ਸੈਕਟਰੀ ਇਹੋ ਜਿਹੇ ਬਣੇ ਆ ਜਿਹੜੇ ਘਰ ਤੋੜਨ ਵਿੱਚ ਬਹੁਤ ਵੱਧ ਤੋਂ ਵੱਧ ਆਪਣਾ ਯੋਗਦਾਨ ਦਿੰਦੇ ਆ। ਬਸ ਗੱਲਾਂ ਦੇ ਪਿੱਛੇ ਨਾ ਲੱਗੋ, ਆਪਣਾ ਘਰ ਬਚਾਓ ਬਸ।
ਪਰ ਜਦੋਂ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਸੀਗਾ, ਇੱਕ ਡਰ ਤਾਂ ਹਰ ਕੁੜੀ ਦੇ ਵਿੱਚ ਹੁੰਦਾ ਹੈ ਨਾ ਕਿ ਪਤਾ ਨਹੀਂ ਕਿੱਦਾਂ ਦੇ ਮਾਹੌਲ ਦੇ ਵਿੱਚ ਅਸੀਂ ਜਾ ਰਹੇ ਹਾਂ, ਹੈ ਨਾ? ਕਿਉਂਕਿ ਜੇ ਅਗਰ ਤੁਸੀਂ ਮੁੰਡੇ ਨੂੰ ਚਾਹੇ ਪਹਿਲੇ ਤੋਂ ਜਾਣਦੇ ਰਹੇ ਹੋ, ਤੁਹਾਨੂੰ ਉਹਦੀ ਨੇਚਰ ਦਾ ਪਤਾ ਹੈ, ਤੁਹਾਨੂੰ ਉਹਦੇ ਘਰ ਦੇ ਦੀ ਨੇਚਰ ਦਾ ਨਹੀਂ ਪਤਾ। ਤੇ ਜਦੋਂ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਸੀ, ਡਰ ਸੀਗਾ ਤੇ ਉਹ ਡਰ ਕੀ ਵਿਆਹ ਤੋਂ ਪਹਿਲਾਂ ਹੀ ਮਿਟ ਗਿਆ ਸੀ ਜਾਂ ਫਿਰ ਵਿਆਹ ਤੋਂ ਬਾਅਦ ਹੀ ਹੋਇਆ ਸੀ?
ਪਤਾ ਗੱਲ ਕੀ ਹੁੰਦੀ ਆ, ਜਦੋਂ ਪਹਿਲਾਂ ਵਿਆਹ ਤੋਂ ਪਹਿਲਾਂ ਵੀ ਮੈਂ ਮੰਮੀ ਨਾਲ ਦੋ ਤਿੰਨ ਵਾਰੀ ਜਿਸ ਤਰ੍ਹਾਂ ਸ਼ਾਪਿੰਗ ਕਰਨ ਵਾਸਤੇ ਗਈ ਆ, ਤੇ ਜਿੱਦਾਂ ਬਸ ਇਹ ਮਤਲਬ ਪਹਿਲੀ ਮੁਲਾਕਾਤ 'ਚ ਹੀ ਪਤਾ ਲੱਗ ਜਾਂਦਾ ਕਿ ਬੰਦੇ ਦਾ ਸੁਭਾਅ ਕਿੱਦਾਂ ਦਾ। ਉਹ ਮੇਰੇ ਨਾਲ ਉਹਨਾਂ ਨੇ ਬੜੀ ਪੋਲਾਈਟਲੀ ਗੱਲ ਕੀਤੀ ਆ, ਮੇਰੀ ਗੱਲ ਨੂੰ ਚੰਗੀ ਤਰ੍ਹਾਂ ਸੁਣਿਆ। ਜੇ ਕੋਈ ਚੀਜ਼ ਲੈਣੀ, ਉਹਨਾਂ ਨੇ ਕਹਿਣਾ ਕਿ Raman ਆਪਾਂ ਆਹ ਲੈ ਲਈਏ, ਜਾਂ ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਆਪਾਂ ਕਰ ਲਈਏ, ਤੇ ਸਾਡੀ ਅੰਡਰਸਟੈਂਡਿੰਗ ਬਹੁਤ ਵਧੀਆ ਹੋਈ। ਤੇ ਵਿਆਹ ਤੋਂ ਬਾਅਦ ਵੀ ਮਹਾਰਾਜ ਸੁੱਖ ਰੱਖੇ, ਅੱਜ ਤੱਕ ਸਾਡੀ ਅੰਡਰਸਟੈਂਡਿੰਗ ਬਹੁਤ ਆ। ਅਗਰ ਮੈਂ ਆਪਣੇ ਲਈ ਕੋਈ ਚੀਜ਼ ਲਈ, ਜ਼ਿਆਦਾਤਰ ਚਲੋ ਮੈਂ ਸੂਟ ਹੀ ਲੈਂਦੀ ਆ, ਪਰ ਮੈਂ ਜੇ ਆਪਣੇ ਲਈ ਲੈਣੇ ਨਾ ਤੇ ਮੈਂ ਆਪਣੀ ਮੰਮੀ ਵਾਸਤੇ ਜ਼ਰੂਰ ਲੈਣੇ ਆ।
ਤੁਹਾਨੂੰ ਲੱਗਦਾ ਬੀਇੰਗ ਅ ਕੰਟੈਂਟ ਕ੍ਰੀਏਟਰ ਤੁਹਾਡੇ ਲਈ ਇੱਕ ਜ਼ਿਆਦਾ ਰਿਸਪੌਂਸਿਬਿਲਟੀ ਬਣ ਜਾਂਦੀ, ਕਿਉਂਕਿ ਤੁਹਾਨੂੰ ਲੋਕੀ ਬਹੁਤ ਫੋਲੋ ਕਰਦੇ ਹੁੰਦੇ ਆ?
ਹਾਂਜੀ ਬਿਲਕੁਲ, ਇਹ ਤਾਂ ਹੀ ਅਸੀਂ ਕਹਿੰਦੇ ਰਹਿੰਦੇ ਆ ਵੀ ਚਲੋ ਹਾਂ, ਸਾਨੂੰ ਲੋਕਾਂ ਨੇ ਬੜਿਆਂ ਨੇ ਕਿਹਾ ਕਿ ਤੁਸੀਂ ਚੰਡੀਗੜ੍ਹ ਸ਼ਿਫਟ ਹੋ ਗਏ ਆਪਣੇ ਮਾਪਿਆਂ ਨੂੰ ਛੱਡ ਕੇ, ਬਟ ਸਾਡਾ ਇਹ ਹੁੰਦਾ ਹੈ ਕਿ ਅਗਰ ਕੰਮ ਕਰਨਾ ਆ ਤੇ ਤੁਹਾਨੂੰ ਥੋੜ੍ਹਾ ਬਾਹਰ ਨਿਕਲਣਾ ਪੈਣਾ।
ਜੀ ਜੀ ਜੀ।
ਅਸੀਂ ਆਪਣੇ ਮਾਪਿਓ ਵਾਸਤੇ ਹੀ ਕਰਦੇ ਹਾਂ। ਅਗਰ ਅਸੀਂ ਉਹਨਾਂ ਲਾਗੇ ਬੈਠੇ ਰਵਾਂਗੇ, ਅਸੀਂ ਉਹਨਾਂ ਤੇ ਬੋਝ ਬਣਾਂਗੇ, ਕੱਲ੍ਹ ਨੂੰ ਅਸੀਂ ਕਵਾਂਗੇ ਇਹ ਤੇ ਸਾਡੇ ਤੇ ਬਣੇ ਆ, ਤੇ ਅਸੀਂ ਦੋਵੇਂ ਨਹੀਂ ਕਮਾਵਾਂਗੇ ਤੇ ਘਰ ਕਿੱਦਾਂ ਚਲਾਵਾਂਗੇ? ਫਿਰ ਤਾਂ ਕਰਕੇ
ਔਰ ਇਹ ਗੱਲ ਹੁੰਦੀ ਹੈ ਕਿ ਰੋਜੀ ਰੋਟੀ ਨੂੰ ਆਪਣੇ ਆਲ੍ਹਣੇ ਛੱਡਣੇ ਪੈਂਦੇ ਆ। ਅਸੀਂ ਕਿੰਨਾ ਕਰਕੇ ਇੱਥੇ ਆਪਣੇ ਮਾਂ ਪਿਓ ਕਰਕੇ, ਉਹਨਾਂ ਨੂੰ ਸੁੱਖ ਦੇਣ ਵਾਸਤੇ। ਇਸ ਕਰਕੇ ਨਾ ਘਰ ਛੱਡਣੇ ਪੈਂਦੇ ਹੀ ਆ ਜਦੋਂ ਨੇ ਭਾਵੇਂ ਅਸੀਂ ਚਲੋ ਜੇ ਪਿੰਡ ਤੋਂ ਚੰਡੀਗੜ੍ਹ ਹੀ ਸ਼ਿਫਟ ਹੋਏ ਆ, ਜੇ ਲੋਕੀ ਤਾਂ ਬਾਹਰ ਚੱਲ ਜਾਂਦੇ ਕੈਨੇਡਾ, ਅਮਰੀਕਾ, ਜਿਹੜੇ ਦੋ ਦੋ ਪੰਜ ਪੰਜ ਕਿਸੇ ਦੇ ਸੁੱਖ ਦੇ ਨਹੀਂ, ਕਿਸੇ ਦੇ ਦੁੱਖ ਦੇ ਨਹੀਂ ਪਹੁੰਚ ਪਾਉਂਦੇ। ਆਪਾਂ ਤਾਂ ਲੱਗ ਗਿਆ, ਆਪਾਂ ਤਾਂ ਝੱਟ ਪਹੁੰਚ ਸਕਦੇ ਆ। ਇਸ ਕਰਕੇ ਨਾ ਆਲ੍ਹਣੇ ਆਪਣੇ ਛੱਡਣੇ ਪੈਂਦੇ। ਬੜਿਆਂ ਲੋਕਾਂ ਦੇ ਮਨ 'ਚ ਇਹ ਵਹਿਮ ਸੀ ਕਿ ਵੀ ਇੱਦਾਂ ਆਪਣੇ ਮਾਂ ਪਿਓ ਨੂੰ ਛੱਡ ਕੇ ਆ ਗਏ। ਅਸੀਂ ਆਪਣੇ ਕੰਮ ਨੂੰ ਇਸੇ ਫਿਲਮ ਲਾਈਨ ਦੇ ਵਿੱਚ ਆਉਣ ਨੂੰ ਆਪਾਂ ਆਪਣਾ ਆਲ੍ਹਣਾ ਛੱਡਿਆ। ਦਿਲ ਤਾਂ ਕਿਸੇ ਦਾ ਵੀ ਨਹੀਂ ਕਰਦਾ ਆਪਣਾ ਘਰ-ਬਾਰ ਛੱਡਣ ਨੂੰ, ਪਰ ਫਿਰ ਵੀ ਮਜਬੂਰੀਆਂ ਬੰਦੇ ਨੂੰ ਜਿੱਥੋਂ
ਸਭ ਤੋਂ ਵੱਡੀ ਗੱਲ ਇਹ ਨਾ ਕਿ ਉਹਨਾਂ ਦੀ ਸਹਿਮਤੀ ਨਾਲ ਆਏ ਆ।
ਹਾਂਜੀ ਸਹਿਮਤ।
ਹਾਂ, ਸਹਿਮਤ ਹੋਏ ਆ।
ਜੀ ਜੀ, ਜਿੱਦਾਂ ਹੈ।
ਹਾਂ,
ਕਿ ਇੱਕ ਇਹ ਵੀ ਗੱਲ ਹੈ ਕਿ ਅੱਜ ਕੱਲ੍ਹ ਚਲੋ ਫੋਨ ਕਰਕੇ ਤੇ ਥੋੜਾ ਸੌਖਾ ਹੋ ਗਿਆ ਹੈ ਕਿ ਘਰ ਦੇ ਜ਼ਿਆਦਾ ਹੈ ਨਾ, ਲੱਗਦਾ ਕਿ ਨੇੜੇ ਹੀ ਹੈਗੇ ਆ, ਵੀਡੀਓ ਕਾਲ।
ਵੇਖਦੇ ਰਹੀਦਾ ਵੀਡੀਓ ਕਾਲ ਤੇ ਰੋਜ਼ ਜ਼ਰੂਰ ਕਰਨੀ ਹੁੰਦੀ। ਜੇ Prabh ਨੂੰ Prabh ਨਾਲ ਨਾ ਕਰਨ, ਮੈਂ ਕਹਿੰਦੀ ਹੁੰਦੀ ਵੀ ਮੰਮੀ ਨੂੰ ਕਾਲ ਕੀਤੀ ਆ, ਤੁਸੀਂ ਫੋਨ ਕੀਤਾ ਆ ਉਹਨਾਂ ਨੂੰ।
ਮੈਨੂੰ ਲੱਗਦਾ ਕੁੜੀਆਂ ਜ਼ਿਆਦਾ ਪੁੱਛਦੀਆਂ, ਕੁੜੀਆਂ ਜ਼ਿਆਦਾ ਧਿਆਨ ਰੱਖਦੀਆਂ।
ਉਹੀ ਨਾ, ਤੇ ਬੜਾ ਵਧੀਆ ਲੱਗਦਾ ਮੈਨੂੰ ਯਾਰ, ਕਰਨਾ ਚਾਹੀਦਾ।
ਨਹੀਂ, ਆਪਾਂ ਵੀਡੀਓ ਕਾਲ ਸਾਡੀ ਨਾ ਰਾਤ ਨੂੰ ਮੇਰੇ ਬ੍ਰਦਰ ਨੂੰ, ਭਾਬੀ ਨੂੰ, Family ਨਾਲ ਆਪਾਂ ਜੁਆਇੰਟ ਵੀਡੀਓ ਕਾਲ ਕਰਨੀ ਹੀ ਹੁੰਦੀ ਆ ਸਾਰਿਆਂ ਨੇ। ਵੀ ਇਹਨੂੰ ਇਹ ਹੁੰਦਾ ਵਾ ਕਿ ਸਾਰੇ ਮਿਲ ਕੇ ਰਹਿਣ, ਵੀ ਇਹ ਚੀਜ਼ ਜੇ ਚੱਲਦੀ ਰਹੂਗੀ ਤਾਂ ਸ਼ਾਇਦ ਲੌਂਗ ਟਾਈਮ ਲਈ ਚੱਲਦੀ ਰਹੂਗੀ। ਜੇ ਆਪਾਂ ਇੱਕ ਦਿਨ ਨਾ ਫੋਨ ਕਰੀਏ ਤੇ ਉਹ ਇੱਕ ਦੂਜੇ ਤੋਂ ਹੋ ਜਾਂਦਾ ਕਿ ਯਾਰ ਫੋਨ ਨਹੀਂ ਕੀਤਾ, ਕੱਲ੍ਹ ਨਹੀਂ ਕੀਤਾ। ਮੰਮੀ ਵੀ ਕਹਿਣਗੇ, ਹੁਣ ਵੀ ਅੰਦਰ ਥੀਏਟਰ 'ਚ ਬੈਠੇ, ਮੰਮੀ ਦਾ ਦੋ ਵਾਰੀ ਫੋਨ ਆਇਆ, ਮੈਂ ਮੰਮੀ ਅਸੀਂ ਮੂਵੀ ਵੇਖਣ ਦੇ, ਤੁਹਾਡੇ ਰਿਲੇਟਡ ਹੀ ਵੇਖਣ ਦੇ, ਤੁਹਾਨੂੰ ਵੀ ਜ਼ਰੂਰ ਵਿਖਾਵਾਂਗੇ ਜਲਦੀ। ਤੇ ਉਹ ਉਹਨਾਂ ਨੇ ਫੋਨ ਕਰਨਾ ਹੀ ਹੁੰਦਾ ਵਾ ਉਹਨਾਂ ਨੇ। ਇਹ ਹੁੰਦੀ ਪਿਆਰ ਦੀ ਗੱਲ ਹੁੰਦੀ ਕਿ ਜਾਂ ਹੁੰਦੀ ਆ ਟਾਈਮ ਹੁੰਦਾ ਅਸੀਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।